ਠੀਕ ਹੈ, ਇਧਰੋਂ ਉਹ ਕਰਤਾ।
ਬਾਹਲੀ ਤਗੜੀ ਚੀਜ਼ ਆ ਇਹਦੇ, ਇੱਥੇ ਜਿੱਥੇ ਬ੍ਰੇਕ ਬੰਨ੍ਹੇ, ਉੱਥੇ ਬੰਨ੍ਹੇ ਜਾਂਦੇ ਆ।
ਠੀਕ ਹੈ, ਆਹ ਸਿਸਟਮ ਇੱਥੇ ਹੀ ਆ ਇਹਦੇ?
ਇਹਦੇ ਵਿੱਚ ਹੀ ਹੈ ਸਾਰਾ ਕੁਛ।
ਠੀਕ ਹੈ, ਵਿੱਚ ਹੀ ਬ੍ਰੇਕ ਬੰਨ੍ਹੇ ਜਾਂਦੇ ਆ। ਵੀ ਮਿੱਤਰੋ, ਅੱਜ ਦੇ ਵਲੌਗ ਦੇ ਵਿੱਚ ਹੈਗਾ 911 ਮੋਡੀਫਾਈ ਕਰਨਾਗਾ ਆਪਣੇ। ਤੇ ਬਾਕੀ ਇੰਜਨ ਗੇਅਰ ਦਾ ਕੰਮ ਹੋਇਆ ਹੋਇਆ, ਟਾਇਰ ਟੂਰ ਨਵੇਂ ਨੇ। ਤੇ ਇੱਕ ਤਾਂ ਇਹਦੀ ਸੋਹ ਦਾ ਕੰਮ ਕਰਾਉਣਾ, ਉੱਚੀ ਚੱਕਦੀ ਕਰਨੀ ਸਾਰੀ, ਟੈਂਕੀ ਬਦਲਣੀ ਇਹਦੀ ਆਪਾਂ, ਓਰੀਜਨਲ ਆ ਗਈ। ਮਾਡਲ ਇਹ 83 ਹੈਗਾ। ਤੇ ਇੱਕ ਇਹਦੇ ਮਗਰਾਟ ਆ, ਮਗਰਾਟ ਨੇ ਜਿਹੜੇ ਜਮਾਂ ਗਏ ਖੜੇ ਨੇਗੇ। ਇਹ ਚੀਜ਼ ਆਪਾਂ ਲਵਾਉਣੀ, ਤੁਹਾਨੂੰ ਦਿਖਾ ਦਿੰਦੇ ਨਾ, ਜਮਾਂ ਟੁੱਟੇ ਪਏ ਨੇ, ਵੈਲਡ ਵੂਲਡ ਕਰਕੇ ਡੰਗਾ ਲਾਇਆ ਪਹਿਲਾਂ ਆਪਾਂ ਨੇ। ਆਹ ਦੇਖ ਲਓ, ਇਹ ਖਰੇ ਪਏ ਸੀ, ਮੈਂ ਕਿਹਾ ਚੱਲ ਲਵਾ ਦਈਏ, ਥੋੜਾ ਥੋੜਾ ਤਿਆਰ ਕਰ ਦਈਏ ਕਰਾਂ। ਤੇ ਬਾਕੀ ਸੁਪਰ ਸੀਡਰ ਤੇ ਚੱਲਿਆ ਹੋਇਆ ਹੈਗਾ, ਕੋਈ ਟੈਨਸ਼ਨ ਹੀ ਨਹੀਂ ਇਹਨੂੰ ਟਰੈਕਟਰ ਨੂੰ। ਲਿੰਕਾਂ ਵਗੈਰਾ ਸਾਰਾ ਕੁਝ, ਇੰਜਨ ਗੇਅਰ ਦਾ ਕੰਮ ਫੁੱਲ ਆ, ਕੱਲੇ ਮਗਰਾਟਾਂ ਦਾ ਸੀ। ਇਹ ਚੱਲੇ ਆਪਾਂ ਸੁੱਖੇ ਕੋਲੇ ਭਾਈ ਰੂਪੇ। ਤੇ ਇਹਨਾਂ ਨੇ ਆਹ ਜਿਹੜਾ ਮਗਰਾਟਾਂ ਦਾ ਸਾਹਨਾ ਇਹ ਵਧਾ ਦਿਆਂਗੇ ਥੋੜਾ ਜਿਹਾ, ਹੋਰ ਉੱਚਾ ਕਰਵਾ ਦਾਂਗੇ। ਇਹਨਾਂ ਨੇ 17 ਦੇ ਟਾਇਰ ਪਾਏ ਹੋਏ ਨੇ, ਪਹਿਲਾਂ 16 ਦੇ ਸੀ ਤੇ ਹੁਣ 17 ਦਾ ਚੌਕੜਾ ਚਾੜਤਾ ਨਵਾਂ BKT ਦਾ। ਤੇ ਨਵੇਂ ਮਗਰਾਟ ਲੱਗ ਕੇ ਸਾਤਰੀ ਸੁਤਰੀ ਲੱਗ ਜੂ, ਕਨੋਪੀ ਵਾਲੀ ਜਮਾਂ ਬਣ ਜੂ ਗੱਲ। ਤੇ ਬਾਕੀ ਤੁਹਾਨੂੰ ਫੇਰ ਵਿਖਾਵਾਂਗੇ ਆਪਾਂ। ਤੇ ਸੁੱਖੇ ਕੋਲੇ ਚੱਲਦੇ ਆ, ਇੱਕ ਟੈਂਕੀ ਤੇ ਸੁੱਖਾ ਮਾਹਰ ਆ ਇਹ ਚੀਜ਼ਾਂ ਦਾ, ਟੈਂਕੀ ਦਾ ਤੇ ਮਗਰਾਟਾਂ ਦਾ ਤੇ ਹੋਰ ਬਾਕੀ 4x4 ਕਰਨ ਦਾ 911। ਤੇ ਦੇਖਦਾ ਨਹੀਂ ਪਤਾ ਹੋ ਸਕੇ 4x4 ਵੀ ਕਰ ਦਈਏ, ਉਹ ਗੱਲ ਦਾ ਮਨ ਤੇ ਆਈ ਦੀ ਹੈ ਨਾ, ਜੇ ਮੂਡ ਜਿਹਾ ਬਣ ਗਿਆ ਤਾਂ 4x4 ਹੋ ਜੂ। ਲੇਕਿਨ ਸੋਹ ਵਗੈਰਾ ਦਾ ਰੰਗ ਰੁੰਗ ਵਧੀਆ ਪਿਆ ਟਰੈਕਟਰ ਦਾ, ਓਰੀਜਨਲ ਆ ਸਾਰੀ। ਤੇ ਟੈਂਕੀ ਵੀ ਓਰੀਜਨਲ ਸੀ, ਪਰ ਟੈਂਕੀ ਹੁਣ ਥੋੜੀ ਜਿਹੀ ਖਿੰਡ ਚੱਲੀ, ਲੀਕਿੰਗ ਚ ਵੱਧ ਕਰਨ ਲੱਗ ਗਈ, ਕਿਉਂਕਿ ਪਾਵਰ ਸਟੀਅਰਿੰਗ ਪਹਿਲਾਂ ਇਹ ਸਿੰਪਲ ਹੁੰਦਾ ਸੀਗਾ ਤੇ ਜਦੋਂ ਦਾ ਸਟੀਅਰਿੰਗ ਪ੍ਰੈਸ਼ਰ ਲਾਇਆ ਉਦੋਂ ਟੁੱਟੀ ਕਰਕੇ ਲੀਕ ਆ ਗਈ ਥੋੜੀ ਥੋੜੀ। ਤੇ ਮਗਰਾਟ ਗਏ ਖੜੇ ਨੇਗੇ। ਤੇ ਅੱਜ ਤੁਹਾਨੂੰ ਚੱਲ ਕੇ ਵਿਖਾਉਣਾ ਸੁੱਖੇ ਕੋਲੇ ਵੀ ਕੀ ਗੱਲਬਾਤ ਆ, ਕਿੰਨੇ ਕੁ ਟਰੈਕਟਰ ਖੜੇ ਨੇ ਉਹਦੇ ਕੋਲੇ। ਤੇ ਆਪਾਂ ਵੀ ਰਾਹ 'ਚ ਆ ਗਏ ਸੀਗੇ। ਤੇ ਵੀ ਕਿੰਨੇ ਕੁ ਟਰੈਕਟਰ, ਇੰਜਨ ਉਂਜਨ ਦੀ ਬੜਕ। DI ਕਰਿਆ ਹੋਇਆ ਸਾਰਾ, ਲੀਕ ਸੀਕ ਚੈੱਕ ਹੋਇਆ ਹੋਇਆ ਹੈਗਾ। ਇੱਕ ਅੱਧੀ ਆ ਪਾਵਰ ਸਟੀਅਰਿੰਗ ਵਾਲੀਆਂ ਪਾਈਪਾਂ ਨੇ ਜਿਹੜੀਆਂ, ਇਹ ਸੈਟਿੰਗ ਸੂਟਿੰਗ ਜੀ ਕਰਵਾ ਦਾਂਗੇ ਕਿਰਾਂ, ਗੱਲ ਬਣ ਜੂਗੀ। ਤੇ ਬਾਕੀ ਵਲੌਗ ਤੁਹਾਨੂੰ ਬਾਅਦ 'ਚ ਦੇਵਾਂਗੇ, ਚੱਲ ਕੇ ਦਿਖਾਵਾਂਗੇ ਕਿਰਾਂ ਉੱਤੇ ਵੀ ਕੀ ਗੱਲਬਾਤ ਆ। ਜਾਓ ਕਿਰਾਂ। ਆ ਲੈ, ਗੱਡੀ ਕਰੀ ਜਾਂਦੇ ਸਾਫ ਜੋ ਉੱਪਰ। ਲਾਉਣਾ ਧੱਕਾ।
ਸਤਿ ਸ੍ਰੀ ਅਕਾਲ। ਹੋ ਠੀਕ ਆ?
ਜਾਂਦੇ ਆ ਅੱਜ ਤਾਂ।
ਹਾਂ, ਕਿੱਧਰ ਚੱਲਿਓ ਸਿਮਲੇ?
ਜਾਂਦੇ ਆ ਤਾਂ ਸ਼ਿਮਲੇ। 2 ਮਹੀਨੇ ਵਾਸਤੇ।
ਨਾ ਨਾ ਨਾ, ਤਿਆਰ ਕਰੋ ਤਿਆਰ। ਸਿਮਲੇ ਜਾ ਕੇ ਕੀ ਵੱਟੀ ਦਾ ਹੈ ਓਏ ਜਾਂਟੇ?
ਇਹ ਕਰੀ ਤੇ ਸ਼ਿਮਲੇ ਦੇ ਸਾਫ਼ ਕਰੀ ਜਾਂਦੇ ਆਪਾਂ।
ਸਿਮਲੇ ਜਾ ਕੇ ਕੀ ਵੱਟੀ ਦਾ ਹੈ?
2 ਮਹੀਨੇ ਜਾਂਦੇ ਆ।
ਠੀਕ ਆ, ਵਧੀਆ। ਬੋਲ ਨਹੀਂ ਨਿਕਲਦਾ ਹੋਇਆ ਅੱਜ।
ਵਧੀਆ।
ਹੈ ਵਧੀਆ। ਹੋਰ ਦੇਖ ਰਾਣੀ ਸੁੰਦਰਾ ਹੈ।
ਹੋਰ
ਅਰੇ ਇੱਥੇ ਇਹਦਾ ਗਿਆ ਜੀ, ਉਹ ਕਿੱਧਰ ਗਿਆ ਵੈਲੀ?
ਜਾਂਦਾ ਉਰੇ ਲੈ ਲਈ 92 ਤੇਰਾ ਰੇਡਰ ਆਵੇ ਯਾਰ ਲੈ ਹੈ।
ਠੀਕ ਆ। ਹੋਰ ਫਿਰ ਸੈੱਟ ਆ ਜਾਵਾਂ ਗੱਲਬਾਤ ਪਤਾ ਅੰਦਰ ਟਿਕਾਣੇ ਤੇ।
ਆਉਣ ਸਾਰ ਅੰਦਰ।
ਹੁਣ ਇਹ ਟੈਂਕੀ ਤੇ ਮਗਰਾਟ ਬਦਲਦੀ ਹੈ ਨਾ ਮਿੱਤਰਾ।
ਹਾਂ,
ਤੇ ਇੱਧਰ ਆਪਾਂ ਹੋਰ ਦਿਖਾਉਣੇ ਆਗੇ, ਇੱਧਰ ਹਿੰਦੁਸਤਾਨ ਖੜਾ ਇੱਕ ਆਇਆ।
ਹਿੰਦੁਸਤਾਨ,
ਇਹਦਾ ਹੋ ਗਿਆ ਕੰਮ ਬਾਕੀ?
ਹਿੰਦੁਸਤਾਨ ਕੀ ਕਸਮ। ਹਾਂ, ਹੋ ਗਿਆ, ਬਸ ਹੋਇਆ ਵਾ। ਇਹਦਾ ਬੰਪਰ ਜਿਹਾ ਲਾਉਣਾ ਸੀਗਾ ਬਸ, ਬਾਕੀ
ਅੱਛਾ
ਆ ਓਏ, ਮੈਂ ਵੀਡੀਓ ਹੀ ਵੇਖੀ
ਸਾਰਾ ਕੁਝ ਤਿਆਰ ਆ।
ਠੀਕ ਆ।
ਸੀ ਪਰਸੋਂ।
ਹਾਂ ਹਾਂ,
ਆਹ ਟਰੈਕਟਰ ਇਹ ਵੀ ਬਾਈ 4x4 ਹੈ।
ਹਾਂ,
ਅੱਛਾ
ਆਹਾ ਇਹ ਵੀ 4x4 ਹੈ।
ਹਾਂ, ਅੱਛਾ
ਆਹਾ ਇਹ ਵੀ ਰੀਨਲ ਹੈ, ਰੀਨਲ ਹੈ ਬਾਈ ਜੀ। ਹੁਣ
ਠੀਕ ਆ।
ਆ ਵੀ ਆ ਬੰਦਾ ਹੀ
ਐਵੇਂ
ਇਹ ਵੀ ਓਰੀਜਨਲ ਵਾਲਾ ਬੰਦਾ,
4x4 ਆ, ਇਹ ਬੰਦਾ ਹੀ 4x4 ਆ।
ਹਾਂ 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 ਹਾਂ, ਨਾ 4x4 ਤੋਂ ਦੂਜਾ ਬਣ ਗਿਆ ਹੁਣ ਤਾਂ।
ਇਹ ਬੰਦਾ 4x4 ਆ, ਟੂ ਵੀਲ ਬਣ ਗਿਆ।
ਹਾਂ, ਪਹਿਲਾਂ 4x4
ਠੀਕ ਆ।
turbo turbo ਲਾ ਕੇ ਇਹਦੇ
ਸੀ, 50 ਕਿਲੋ ਭਾਰ ਘਟਾ ਕੇ ਅੱਜ ਕੱਲ ਤੁਹਾਡੇ ਇਲਾਕੇ 'ਚ ਖੜੇ ਆ ਬਾਈ।
ਅੱਛਾ ਜੀ, 50 ਕਿਲੋ ਵਜਨ ਚੱਕਤਾ।
50 ਕਿਲੋ।
ਠੀਕ ਆ। ਲਓ ਜੀ, ਹਾਂ ਆਪਣਾ ਗਾ ਸੁਪਰ ਹਿੰਦੁਸਤਾਨ 50 ਦਾ ਪੁਰਾਣਾ ਹਨਾ।
ਇਹ ਹਿੰਦੁਸਤਾਨ ਸੀ।
ਇੱਕ ਨਵੇਂ ਵੀ ਆ ਗਏ ਨਾ, ਨਵੇਂ ਤਾਂ ਉਹ ਉਧਾਰ ਦੇਣੀ ਆ ਇੱਕ ਤਰ੍ਹਾਂ ਦਾ ਨਾ ਸਾਰਾ।
ਇਹਦੇ ਲਾ ਦੇਗਾ ਤੇਲ ਬ੍ਰੇਕਾਂ ਸੋਨਾਲੀਕਾ ਵਾਲੀਆਂ।
ਹਾਂ, ਤੇਲ ਬ੍ਰੇਕਾਂ ਲਾਤੀਆਂ ਸੋਨਾਲੀਕਾ ਵਾਲੀਆਂ। ਆਹ ਠੀਕ ਆ। ਬਾਕੀ ਹੁਣ ਰੰਗ ਤੇ ਬਿਊਟੀ ਪਾਰਲਰ ਤੇ ਜਾਣਾ।
ਰੰਗ। ਹਾਂ ਹਾਂ, ਉਹ ਹੋਈ ਜਾਂਦੇ ਬੱਲੇ ਬੱਲੇ।
ਲੈ ਵੀ ਹੁਣ ਇੱਕ ਆਹ ਖੜਾ ਇੱਧਰਲੀ ਸਾਈਡ ਤੇ 4x4 ਹੋਣ ਲਈ ਆਇਆ ਹੋਇਆ, 911 ਸਾਰਾ ਓਰੀਜਨਲ ਹੈਗਾ। ਤੇ ਆਪਾਂ ਇੱਕ ਤੁਹਾਨੂੰ ਉਧਰ ਹੋਰ ਵਿਖਾਉਣੇ ਆ। ਆ ਪਏ ਨੇ ਹਿੰਦੁਸਤਾਨ ਦੇ ਮਗਰਾਟ ਨੇ ਆਹ। ਆ ਮਿੱਤਰੋ ਹਿੰਦੁਸਤਾਨ ਦੇ ਮਗਰਾਟ ਨੇ ਵੀ। ਮਗਰਾਟ ਟੈਂਕੀਆਂ ਤਾਂ ਸੁੱਖਾ ਪਹਿਲੇ ਦਿਨ ਤੋਂ ਹੀ ਬਣਾਉਂਦਾਗਾ ਮਗਰਾਟ ਤੇ ਟੈਂਕੀਆਂ। ਆਹ ਪੁਰਾਣੇ ਮਗਰਾਟ ਪਏ ਨੇਗੇ 911 ਦੇ, ਕਿਸੇ ਨੂੰ ਚਾਹੀਦੇ ਹੁੰਦੇ ਨੇ ਨਾ।
ਹਾਂ,
ਆਹ ਆ ਗਿਆ ਦਾ ਪੁਲ ਮੇਨ।
ਇਹ
ਤੇ ਤੁਹਾਨੂੰ ਦਿਖਾਉਣਾ ਇੱਧਰ 4x4 ਆਹ ਖੜੇ ਨੇ ਲਾਏ ਇੱਧਰਲੀ ਸਾਈਡ ਤੇ।
ਜ਼ਬਰਦਸਤ ਚੀਜ਼।
ਜ਼ਬਰਦਸਤ ਚੀਜ਼ ਬਣ ਗਈ ਇਹ ਜਮਾਂ। ਓਕੇ, ਇੰਜਣ ਇਹਦਾ 105 ਦਾ ਕਰਤਾ ਬੋਰ ਤੇ 4x4 ਚ।
ਬਾਹਲੀ ਤਗੜੀ ਚੀਜ਼ ਜ਼ਿਆਦਾ ਨਹੀਂ ਇਹ।
ਲੈ ਵੀ ਅੱਛਾ, ਪੈਡਲ ਵੀ ਤਾਂ ਲਈ ਕਰਤੇ ਹੈ, ਜੌਂਡੀਅਰ ਵਾਂਗੂ ਕਰਤੇ,
ਪੈਡਲ ਪੂਡਲ ਬਾਹਲੇ ਕਰੇ। ਹਾਂ, ਲੱਗਦਾ ਪਤਾ ਕਿਸੇ ਨੂੰ ਨੋਵੋ ਵਾਲੇ ਆ।
ਨੋਵੋ ਵਾਲਾ ਕਰਤਾ ਸਿਸਟਮ ਸਾਰਾ। ਠੀਕ ਹੈ ਯਾਰ, ਓਕੇ ਆ ਜਮਾਂ, ਗੱਲ ਬਣ ਗਈ।
ਸਾਰੇ ਗੇਅਰ ਚੱਲਦੇ ਕਰੇ ਇਹਦੇ।
ਠੀਕ ਹੈ।
ਆ ਗੇਅਰ ਪੂਰੇ ਦਾ ਸਾਈਡ ਗੇਅਰ ਬਾਹਲਾ ਮੱਥਾ ਮਾਰਿਆ ਇਹਦੇ ਸਾਈਡ ਗੇਅਰਾਂ ਤੇ।
ਹਾਂ ਆਹਾ
ਹਾਂ, ਗੇਅਰ ਪੈਂਦੇ ਕਰੇ ਇਹਦੇ ਸਾਰੇ।
ਠੀਕ ਹੈ। ਆਹ ਕੀ ਰੇਸ ਵੀ ਬਦਲਤੀ ਹੈ।
ਰੇਜ ਲਾਤੀ।
ਹਾਂ ਦੂਜੀ।
ਠੀਕ ਆ, ਇਧਰੋਂ ਉਹ ਕਰਤਾ।
ਬਾਹਲੀ ਤਗੜੀ ਚੀਜ਼ ਆ ਇਹਦੇ, ਇੱਥੇ ਜਿੱਥੇ ਬ੍ਰੇਕ ਬੰਨੇ ਉੱਥੇ ਬੰਨੇ ਜਾਂਦੇ ਆ।
ਠੀਕ ਆ, ਆਹ ਸਿਸਟਮ ਇੱਥੇ ਹੀ ਆ ਇਹਦੇ।
ਇਹਦੇ ਵਿੱਚ ਹੀ ਹੈ ਸਾਰਾ ਕੁਛ।
ਠੀਕ ਆ, ਵਿੱਚ ਹੀ ਬ੍ਰੇਕ ਬੰਨੇ ਜਾਂਦੇ ਆ।
ਲੱਗ ਗਿਆ ਪਤਾ ਕਿ ਹੁਣ? ਹਾਂ, ਲਾਇਦਾ ਇਹਦਾ ਪੈਡਲ ਲਾਇਦਾ, ਉੱਤੋਂ ਪੈਡਲ ਲਾਇਦਾ, ਬਾਹਲੇ ਕੰਫਰਟੇਬਲ ਆ।
ਇਹ ਵੀ ਸਿਸਟਮ ਠੀਕ ਆ ਨਾ, ਜਮਾਂ ਓਕੇ ਆ। ਹੁਣ ਇਹਦਾ ਰੰਗ ਦੀ ਘਾਟ ਰਹਿ ਗਈ ਵਾ ਇਕੱਲੀ।
ਰੰਗ ਆ ਬਸ ਇਹ।
ਠੀਕ ਆ, ਸੋ ਸਾਹ ਵਗੈਰਾ ਟਰਬੋ ਵਗੈਰਾ ਵਿੱਚ ਹੀ ਫਿਟਿੰਗ ਕਰਤੀ ਐ।
ਹਾਂ, ਟਰਬੋ ਟਰਬੋ ਸਭ।
ਚੱਕੀ ਸੋ ਮਾੜੀ ਜੀ। ਲੋ ਜੀ, ਤੁਹਾਨੂੰ ਟਰਬੋ ਵੀ ਦਿਖਾ ਦਿੰਦੇ, ਵਿੱਚ ਹੀ ਫਿਟਿੰਗ ਕਰਤੀ ਜਮਾਂ। ਆ ਲਓ, ਠੀਕ ਆ, ਬਣ ਗਈ ਗੱਲ ਹੈ ਨਾ ਜਮਾਂ ਓਕੇ।
ਹਾਂ,
ਤੇ 4x4 911 ਇੱਕ ਆ ਖੜਾ, ਤਿੰਨ ਭੇਜ ਤੇ ਚੌਥਾ ਆ ਖੜਾ ਤੇ ਪੰਜਵਾਂ ਉਹ ਖੜਾ ਇਹਨਾਂ ਘਰੇ ਆਪਣੇ ਵਾਲਾ ਲਾਇਆ। ਤੇ ਐਤਕੀ ਫਿਰ ਉੱਥੇ ਚੱਲਣਾਗਾ ਮੁਕਤਸਰ ਮੇਲੇ ਤੇ ਮਾਘੀ ਦੇ ਤੇ।
ਮੱਕਾ ਜਾਣਾ। ਹਾਂ ਹਾਂ ਹਾਂ,
ਠੀਕ ਆ, ਉੱਥੇ ਪੱਕਾ।
ਮੈਂ ਕਰਦੇ ਆ ਤਿਆਰ, 3-4 ਦਿਨ ਲੱਗੂ।
ਕਿੰਨੇ ਦਿਨ ਰਹੂ ਸਟਾਲ ਉੱਥੇ ਆਪਣੀ? 3-4 ਦਿਨ। ਆ ਜਾ, ਉਹ ਵੀ ਦਿਖਾ ਦੀ ਆਪਣੇ ਵਾਲਾ। ਤੇ ਵਿੱਚ ਵੀਰ ਗਏ ਜਾਂਦੇ ਨੇ ਹਨਾ ਵੀ। ਆ ਖੜਾ ਮਿੱਤਰੋ 911 4x4। ਇਹ ਤਾਂ ਸਟਾਰਟ ਆ, ਇਹਦਾ ਰੇਡੀਏਟਰ ਕੱਢਿਆ ਪਿਆ ਨਾ,
ਸਟਾਰਟ ਆ। ਹਾਂ, ਰੇਡੀਏਟਰ ਖੋਲਿਆ ਹੋਇਆ
ਖੋਲਿਆ ਪਿਆ।
ਹੁੰਦਾ, ਸਟਾਰਟ ਹੀ ਆ।
ਠੀਕ ਹੈ, ਐਤਕੀ ਮਾਘੀ ਦੇ ਮੇਲੇ ਤੇ ਇੱਕ ਨਹੀਂ, ਦੋ ਨਹੀਂ, ਤਿੰਨ, ਤਿੰਨ, ਤਿੰਨ ਤੋਂ ਵੀ ਚਾਰ ਹੋ ਸਕਦਾ ਹੈ ਨਾ।
ਹਾਂ ਹਾਂ,
ਚਾਰ 911 ਮਿਲਣਗੇ ਮਿੱਤਰੋ ਤੁਹਾਨੂੰ 4y।
ਤਿੰਨ ਨਾੜ ਕਹਿੰਦਾ, ਦੋ ਹੀ ਮਿਲਣਗੇ ਉੱਥੇ, ਦਿਨ ਚਾਰ।
ਅੱਛਾ, ਦੋ ਮਿਲਣਗੇ। ਠੀਕ ਹੈ ਵੀ 4 ਦਿਨ ਮਿਲਣਗੇ।
ਹਾਂ
ਠੀਕ ਹੈ, ਲੈ ਮਿੱਤਰੋ, ਬਾਕੀ ਜਿਹੜੇ ਕਿਤੇ ਮੇਰੇ ਟੈਸਟਿੰਗ ਲੈਣੀ ਹੁੰਦੀ ਆ ਤਾਂ ਤੁਸੀਂ ਇੱਥੇ ਆ ਕੇ ਚੈੱਕ ਕਰ ਸਕਦੇ ਹੋ 911 4x4 ਹਨਾ।
ਰੌਣਕਾਂ ਨਹੀਂ।
ਤੇ ਜਮਾ ਜੈਨੂਅਨ ਪਾਰਟਸ ਦੇ ਨਾਲ ਜਿਹੜਾ ਤਿਆਰ ਕੀਤਾ ਜਾਂਦਾ, ਤੇ ਬਾਹਰੋਂ ਹੀ ਮੰਗਾਏ ਨੇ ਪਾਰਟ ਸਾਰੇ। ਗਰਾਰੀਆਂ ਗਰੂਰੀਆਂ ਹਿੱਸੇ ਤਾਂ ਹੁਣ ਸਾਰੇ ਇੱਕੋ ਹੀ ਲੱਗਦੇ ਨੇ ਸਾਰੇ ਟਰੈਕਟਰਾਂ ਦੇ। ਤੇ ਜਿਹੜਾ ਇਹ ਗੇਅਰ ਦਾ ਸਮਾਨ ਆ 911 ਦਾ, ਉਸੇ ਹਿੱਸੇ 'ਚ ਹੀ ਸਾਰੇ 'ਚ ਫਿੱਟ ਹੋ ਜਾਂਦਾ ਜਮਾ।
ਹਾਂ, ਉਸੇ ਹਿੱਸੇ ਦੀ।
ਕੋਈ ਕੁਕਾਸ ਬਾ ਇੱਕ ਤਾਂ 4x4 ਵਾਲਾ ਮੂਹਰਲਾ ਹਿੱਸਾ ਲਿਆਉਣਾ, ਲਿਆ ਕੇ ਲਿਆਉਣਾ ਪੈਂਦਾ ਹੈਗਾ, ਤੇ ਬਾਕੀ ਇੱਕ ਗਰਾਰੀਆਂ ਹਨਾ।
ਹਾਂ, ਗਰਾਰੀਆਂ ਤਾਂ ਆਪਦੇ ਕੋਲੋਂ ਹੀ ਪਾਉਣੇ ਆਪਾਂ ਸਾਰੀਆਂ।
ਠੀਕ ਆ, ਸਾਰੀਆਂ ਗੇਅਰ ਵਾਲੀਆਂ। ਤੇ ਹਾਈ ਲੋ ਦੇ ਵਿੱਚ ਜਮਾ ਓਕੇ ਵਰਕ ਕਰਦਾਗਾ।
ਜਮਾ ਓਕੇ।
ਵਿੱਚ ਆ ਹਿੱਸਾ ਜਾ ਵੀ ਲਾਈ ਫਿਰਦੇ ਨੇ ਇਕੱਲਾ
ਉਹ ਬਸ ਚੁੱਲ੍ਹੇ ਹੀ ਟੰਗੇ ਰਹਿ ਗਏ ਕਈਆਂ ਦੇ, ਹਿੱਸੇ ਟੰਗੇ ਰਹਿ ਗਏ।
ਹੈਨਾ। ਕਈਆਂ ਦੇ ਉਹ ਕਹਿੰਦੀ ਮਨ ਦੀ ਰੀਝ ਮਨ 'ਚ ਹੀ ਰਹਿ ਗਈ ਹੈਨਾ, ਤੇ ਆਹ ਮਨ ਦੀ ਰੀਝ ਪੂਰੀ ਕਰਤੀ 2 ਸਾਲਾਂ ਦੇ ਵਿੱਚ ਵਿੱਚ ਮਿੱਤਰੋ।
ਹਾਂ ਹਾਂ,
ਤੇ ਇਹ ਕਿੰਨਵਾਂ ਟਰੈਕਟਰ ਹੈਗਾ ਆਹ ਜਿਹੜਾ ਖੜਾ ਆਪਣੇ ਕੋਲੇ 4x4?
ਹੋ ਗਿਆ 5 ਤੇ 2 4, ਪੰਜਵਾਂ ਇਹ।
ਪੰਜਵਾਂ ਟਰੈਕਟਰ ਆ ਇਹ।
ਹਾਂ, ਇਹ ਛੇਵਾਂ ਟਰੈਕਟਰ ਇਹ।
ਠੀਕ ਆ, ਤੇ ਦੋ ਛੇਵਾਂ ਇਹ ਆ ਤੇ ਸੱਤਵਾਂ ਉਹ ਖੜਾ ਉਧਰਲੀ ਸਾਈਡ ਤੇ।
ਨਾ ਨਾ, ਛੇਵਾਂ ਉਹ ਆ।
ਠੀਕ ਆ, ਲੈ ਵੀ ਮਿੱਤਰੋ, 7 ਤੋਂ 8 ਟਰੈਕਟਰ ਜਿਹੜੇ 4x4 ਹੋ ਗਏ। ਤੇ ਬਾਕੀ ਇਹ ਆਪਣਾ ਵੀ ਨਹੀਂ ਪਤਾ 911 ਕਰਦੀ ਲਿਆ ਕੇ ਲਾ ਦੀ ਮਿੰਟ 'ਚ ਹਿੱਸਾ ਨਾ।
ਹੂੰ ਹੂੰ
ਹੁਣ ਤਾਂ ਕੰਮ ਹੀ ਥੋੜੇ ਟਾਈਮ ਦਾ, ਕਿੰਨੇ ਟਾਈਮ 'ਚ ਹੁੰਦਾ 911 4x4?
ਲੱਗ ਜਾਂਦੇ 20-25 ਦਿਨ ਤਾਂ ਲੱਗ ਹੀ ਜਾਂਦੇ।
ਠੀਕ ਆ, ਜਿਵੇਂ ਹੁਣ ਆਪਣੇ ਵਾਲੇ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ ਕਰੇ ਨੂੰ? 2 1.5 ਸਾਲ ਹੋ ਗਿਆ, ਦੋ ਹਾਂ 1.5 ਸਾਲ ਵਾਂਗੂ ਹੈ।
1.5 ਸਾਲ, ਹਾਂ, ਹੋ ਗਿਆ।
ਮਾਘੀ ਵੇਲੇ ਉਦੋਂ ਤਿਆਰ ਸੀ ਆਪਣਾ ਉਹ।
ਮਾਘੀ ਤੋਂ, ਹਾਂ, ਮਾਘੀ ਤੋਂ ਪਹਿਲਾਂ ਆਪਾਂ ਤਿਆਰ ਸੀ ਹੁਣ ਤਾਂ, ਬਿਨਾਂ ਉਹ ਤੋਂ ਰੰਗ ਤੋਂ।
ਹਾਂ, ਰੰਗ ਤੋਂ ਬਿਨਾ ਤਿਆਰ ਸੀ ਜਮਾ। ਮਾਘੀ ਦੇ ਮੇਲੇ ਤੇ ਤਾਂ ਲੱਗੇ ਹੀ ਸੀਗਾ।
ਹਾਂ ਹਾਂ
ਤੇ ਮਿੱਤਰੋ ਕੋਈ ਪ੍ਰੋਬਲਮ ਨਹੀਂ, ਹਾਈ ਲੋ ਚ ਕੱਲੇ ਕੱਲੇ ਗੇਅਰ ਚ ਉਵੇਂ ਚੱਲਦਾ ਨਾ 4x4।
ਹਾਂ ਹਾਂ
ਹੈਨਾ?
ਹਾਂ ਹਾਂ।
ਤੇ ਜਿਹੜੇ ਵੀਰ ਨੇ ਕਿਸੇ ਨੇ ਕਰਵਾਉਣਾ ਤਾਂ ਬਾਈ ਦਾ ਨੰਬਰ ਚੱਲੀ ਜਾਂਦਾ, ਇੱਕ ਬੋਲ ਵੀ ਦੇ ਸੁੱਖਿਆ ਨੰਬਰ।
98888 11165।
ਠੀਕ ਆ ਮਿੱਤਰੋ, ਕਿਸੇ ਨੇ ਵੀ 911 4x4 ਕਰਵਾਉਣਾਗਾ ਜਮਾਂ ਓਰੀਜਨਲ ਲੁੱਕ ਦੇ ਵਿੱਚ ਤਾਂ ਤੁਸੀਂ ਕੰਟੈਕਟ ਜਿਹੜਾ ਬਾਈ ਨੂੰ ਕਰ ਸਕਦੇ ਹੋ। ਰੂਪ ਐਗਰੋ ਦੇ ਨਾਂ ਤੇ ਭਾਈ ਰੂਪੇ ਦੇ ਵਿੱਚ ਬਾਈਆਂ ਦੀ ਵਰਕਸ਼ਾਪ ਆ। ਪੁਲ ਆ ਗਿਆ ਮੇਨ, ਇਧਰੋਂ ਰਾਮਪੁਰੇ ਵਾਲੀ ਸਾਈਡ ਆ ਗਈ ਨਾ, ਰਾਮਪੁਰੇ ਵਾਲੀ ਜਦੋਂ ਸਾਈਡ ਆਉਣੇ ਹੋ ਗਿਆ ਪੁਲ ਚੜਨ ਸਾਰ ਬਾਈ ਦੀ ਵਰਕਸ਼ਾਪ ਆ ਗਈ। ਤੇ ਬਾਕੀ ਉਹ ਸਾਹਮਣੇ ਜਿਹੜਾ ਬੋਰਡ ਲੱਗਿਆ ਹੋਇਆ, ਆਉਂਦੇ ਸਾਲ ਨੂੰ ਉੱਥੇ ਵਰਕਸ਼ਾਪ ਕਰ ਦੇਣੀ ਅਪਡੇਟ, ਚੱਕ ਦੇਣਾ ਕੰਮ।
ਬਸ ਚੱਕ ਦੇਣੇ ਫਿਰ।
ਆਹ ਹਿੱਸੇ ਹੁੱਸੇ ਸਾਰਾ 911 ਦਾ 4x4 ਦਾ ਦੂਜੇ ਦਾ ਸਮਾਨ ਆ ਜਿਹੜਾ ਆਇਆ ਪਿਆ ਪੈਣੇ ਲਾ ਲਾ ਹਿੱਸੇ ਸਿੱਟੇ।
ਹੋਰ ਇਹ ਕਿਸੇ ਨੂੰ ਹਿੰਦੁਸਤਾਨ ਦੇ ਮਗਰਾੜ ਚਾਹੀਦੇ, ਆਪਣੇ ਆਪ ਪਏ ਆ।
ਠੀਕ ਗੱਲ ਆ ਮਿੱਤਰੋ, ਜੇ ਕਿਸੇ ਨੂੰ ਹਿੰਦੁਸਤਾਨ ਦੇ ਮਗਰਾੜ ਚਾਹੀਦੇ ਨੇ ਨਾ, ਟੈਂਕੀ ਵਗੈਰਾ ਪੁਰਾਣੇ ਤਾਂ ਪਏ ਨੇ, ਤਾਂ ਲਿਜਾ ਸਕਦੇ ਹੋ ਨਾ।
ਹਾਂ, ਟੈਂਕੀ ਮਗਰਾੜ।
ਇੱਧਰ 911 ਦੀ ਪਈ ਨੇ ਤਾਂ, ਪਰ ਪੁਰਾਣੇ ਨੇ ਨਾ।
ਹਾਂ, ਇਹ ਜੇ ਮਾਰਕਾ ਦੇ ਆ ਇਹ।
ਅੱਛਾ, ਜੇ ਦੇ ਨੇ, ਹਾਂ ਠੀਕ ਆ, ਜੇ ਮਾਰਕਾ ਦੇ ਨੇ ਮਿੱਤਰੋ, ਲੋ ਚੱਕੋ।
ਜੇ ਮਾਰਕਾ ਦੇ ਮਗਰਾੜ ਆ ਇਹ। ਓਰੀਜਨਲ ਆ ਵੀ।
ਠੀਕ ਆ, ਆਹ ਵੀ ਜੇ ਦਾਗਾ, ਆਹ ਬਣੇ ਹੋਏ ਨੇ ਨਾ,
ਆ ਵੀ ਜੇ ਦਾ। ਹਾਂ, ਇਹ ਨਹੀਂ, ਇਹ ਦੇਸੀ ਆ, ਇਹ ਮਾਰਕਾ ਦੇ।
ਇਹ ਦੇਸੀ ਨੇਗੇ, ਈ ਮਾਰਕਾ ਦੇ ਜਿਹੜੇ ਦੁਕਾਨਾਂ ਤੋਂ ਆਮ ਮਿਲ ਜਾਂਦੇ ਨੇ ਉਹ ਨੇਗੇ।
ਹਾਂ ਹਾਂ
ਆਹ ਜਿਹੜੇ ਕੰਪਨੀ ਫਿਟਡ ਉਹ ਨੇ ਜੇ ਮਾਰਕੀ ਵਾਲੇ, ਤੇ ਆਹ ਹਿੰਦੁਸਤਾਨ ਦੇ ਮਰਗਾਟ ਬਣ ਗਏ ਨਾ ਇਹ ਹੁਣ, ਇਹ ਆਰ ਮਾਰਕੇ ਦੇ ਨੇ, ਇਹ ਸਪੈਸ਼ਲੀ ਤਿਆਰ ਹੁੰਦੇ ਨੇ।
ਹਾਂ, ਆਰ ਮਾਰ ਕੇ ਦੇ।
ਤੇ ਆਹ 911 4x4 ਹੋਈ ਜਾਂਦਾਗਾ, ਇਹਦਾ ਹਿੱਸਾ ਹੁੱਸਾ ਪਿਆ ਖੋਲਿਆ ਸਾਰਾ।
ਇਹ ਆ ਪੰਜਵਾਂ, ਉਹ ਛੇਵਾਂ।
ਉਹ ਪੰਜਵਾਂ, ਉਹ ਛੇਵਾਂ ਗਾ। ਠੀਕ ਆ, ਲੈ ਵੀ ਜਿਹੜੇ ਵੀਰ ਕਹਿੰਦੇ ਨੇ, ਆਹ ਦੇਖੋ ਪੂਰਾ ਸਾਰਾ ਉਹੀ ਕੁਛ ਹੈਗਾ। ਤੇ ਇਹਦੇ ਲਾਤਾ ਲੀਵਾ ਆਹ ਥੱਲੇ ਕੁੱਜਾ ਆ, ਆਹ ਲਾਇਆ ਪਿਆ ਮਿੱਤਰੋ ਡਰਾ ਬਾਕਸ ਆ।
ਹਾਂ, ਲਾਇਆ ਵਾ ਡ੍ਰੌਪ ਬਾਕਸ ਇਹਦੇ।
ਇੱਥੋਂ ਇਹਨੇ ਕੱਲਾ ਕੱਲਾ ਗੇਅਰ ਲੈਣਾਗਾ ਸਾਰਾ, ਕੋਈ ਚੀਜ਼ ਬਦਲਣ ਦੀ ਲੋੜ ਨਹੀਂ, ਕੱਲੀ ਆ ਪਲੇਟ ਖੁੱਲ ਕੇ ਡਰਾ ਬਾਕਸ ਲੱਗ ਜਾਣਾ 4x4 ਵਾਲਾ, ਤੇ ਜਾਂ ਇੱਕ ਆਹ ਆਪਣਾ ਚੈਂਬਰ ਬਦਲਿਆ ਜਾਣਾਗਾ, ਹੋਰ ਕੁਛ ਨਹੀਂ।
ਚੈਂਬਰ ਤਾਂ ਬਦਲਣ ਦੀ ਲੋੜ ਨਹੀਂ, ਨਾਟਕ ਨੇ ਚੈਂਬਰ ਨਹੀਂ ਬਦਲਣ ਦੀ ਲੋੜ, ਇਹ ਇੰਜਨ ਸੋਨਾਲੀਕਾ।
ਹੈ ਬਦਲਣ ਦੀ ਲੋੜ ਨਹੀਂ। ਠੀਕ ਆ, ਇਹ ਇੰਜਣ ਸੋਨਾਲੀਕਾ ਵਾਲਾ ਹੈਗਾ। ਠੀਕ ਆ, 911 ਦੇ ਚੈਂਬਰ ਬਦਲਣ ਦੀ ਵੀ ਨਹੀਂ ਲੋੜ, ਐਵੇਂ ਜੋਕਰ ਵਾ ਕੱਲਾ ਹਿੱਸਾ ਲਿਆ ਕੇ ਆਹ ਤੇ ਗੇਅਰ ਬਾਕਸ ਲੱਗ ਜੂਗਾ ਤੇ 4x4 ਸਮਝੋ ਹੋ ਗਿਆ। ਤੇ ਬਾਕੀ ਕਿਸੇ ਨੇ ਵੀ 4x4 ਵਗੈਰਾ ਕਰਵਾਉਣਾ ਤਾਂ ਤੁਸੀਂ ਰੂਪ ਐਗਰੋ ਆ ਕੇ ਟਰੈਕਟਰ 911 4x4 ਕਰਵਾ ਸਕਦੇ ਹੋਗੇ। ਜਿਵੇਂ ਹੁਣ ਆਹ ਗੁਰਦੁਆਰੇ ਦਾ ਟਰੈਕਟਰ ਹੈਗਾ ਮਹਾਰਾਜ ਤੋਂ, ਇਹ ਹੁਣ ਬਾਕੀ ਫਿਟਿੰਗ ਫੂਟਿੰਗ ਹੋ ਕੇ ਰੰਗ ਹੋਣ ਲਈ ਆ ਰਹਿ ਗਿਆ ਨਾ, ਕੱਲਾ ਰੈਡੀ ਹੋਣ ਵਾਲਾ ਰੰਗ ਦਾ।
12 ਦਾ ਹੋਈ ਜਾਂਦਾ ਵੈਸੇ।
ਠੀਕ ਆ, ਆਹ ਇਹਦੇ ਨੇ ਰਿੰਬ ਇਹਦੇ ਪੈ ਜਾਣਗੇ ਇਹ।
ਇਹਦੇ ਪਾਉਣੇ ਰਿਮ ਬੋਰ ਕਰ। ਆਉਣੇ ਆ, ਪਾਉਣੇ ਪੈ ਕੀ ਜਾਂਦਾ
ਮੈਂ ਇਹਨਾਂ ਦਾ ਘੇਰਾ ਜਿਹਾ ਛੋਟਾ ਹੈਗਾ, ਘੇਰਾ ਜਿਹਾ ਇਹਨਾਂ ਦਾ ਹੱਬ ਦਾ।
ਹੈ। ਕੋਈ ਚੱਕਰ ਨਹੀਂ, ਘੇਰੇ ਤਾਂ ਕਰਨਾ ਬੋਰ ਵੈਸੇ ਕਰਾ ਦੇਣੇ ਆ।
ਠੀਕ ਆ, ਉਹਦਾ ਬੋਰ ਹੋ ਜਾਊਗਾ। ਠੀਕ ਆ, ਤੇ ਲੈ ਵੀ ਆਪਣੇ ਵਾਲਾ ਵੀ ਹੋ ਜੂ ਰੈਡੀ, ਤੇ ਥੋੜੇ ਕੁ ਟਾਈਮ ਦਾ 2-3 ਦਿਨਾਂ ਚ ਦਾ ਹੋ ਜੂ ਨਾ ਬਾ ਟੈਂਕੀ ਤੇ ਮਗਰਾੜ ਆ।
ਤਿੰਨ ਕੁ ਦਿਨ, ਹਾਂ, ਤਿੰਨ ਕੁ ਦਿਨ, 2-3 ਦਿਨ।
ਟੈਂਕੀਆਂ ਦਾ ਬਣੀਆਂ ਪਈਆਂ ਤੁਹਾਨੂੰ ਦਿਖਾ ਦਿੰਦੇ ਮਿੱਤਰੋ, ਜਾ ਕੇ ਧਰਨੀ ਹੋਈਆਂ ਟੈਂਕੀਆਂ ਦਾ ਪਈਆਂ ਨੇ ਬਣੀਆਂ। ਦੇਖੋ, ਸਭ ਤੋਂ ਪਹਿਲਾਂ ਟੈਂਕੀ ਬਣਾਉਂਦੇ ਹੁੰਦੇ ਸੀ ਇਹ ਭਾਈ ਰੂਪੇ ਵਾਲੇ, ਤੇ ਫਿਰ ਹੌਲੀ ਹੌਲੀ ਮਗਰਾਟਾਂ ਦਾ ਤੇ ਟੈਂਕੀਆਂ ਦਾ, ਪਾਇਦਾਨਾਂ ਦਾ ਕੁਛ ਵੀ ਕਰਵਾਉਣਾ ਤਾਂ ਬਾਈ ਨਾਲ ਕੰਟੈਕਟ ਤੁਸੀਂ ਕਰ ਸਕਦੇ ਹੋ। ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।